ਇੱਥੇ ਫੇਮ ਲੈਣ ਲਈ ਕੰਮ ਹੁੰਦੇ ਦੇਖ ਮਾੜੇ, ਇੱਥੇ ਪੜਦਾ ਨਹੀਂ ਕੋਈ ਰਾਜਾ ਰਣਜੀਤ ਸਿੰਘ ਬਾਰੇ। ਜਦੋਂ ਗਰਜਿਆ ਉਦੋਂ ਦੇਖ ਡੋਲਣੇ ਆ ਕੰਧਾਂ, ਹੁਣ ਡੁੱਬਦਾ ਪੰਜਾਬ ਨਾ ਕੋਈ ਬੋਲੇ ਦੇਖ ਬੰਦਾ। ਜਿਹੜਾ ਬੋਲਦਾ ਸੀ ਇੱਥੇ ਉਹਨੂੰ ਚੁੱਪ ਕਰਵਾਤਾ, ਜਿਹੜਾ ਬੋਲਦਾ ਸੀ ਤਾਂ ਹੀ MOOSE WALA ਮਰਵਾਤਾ। ਸੱਚ ਬੋਲਾਂ ਇੱਥੇ ਨਾ ਕੋਈ ਮਾਰਾਂ ਮੈਂ ਪਕਾਈ, ਇੱਥੇ ਗਿੱਲ ਦੇ ਆ ਰੈਪਾਂ ਵਿੱਚ ਪੂਰੀ ਆ ਸੱਚਾਈ। ਆ ਪਰਮ ਵੱਡਾ ਭਰਾ ਬੋਲਦਾ, ਕਹਿੰਦਾ ਤੀਜਾ ਰਲਿਆ ਕੰਮ ਕਰਿਆ।
ਤੀਜੇ ਰਲੇ ਕੰਮ ਕਰ ਲਿਆ, ਤੁਹਾਨੂੰ ਕਹਿੰਦਾ ਸੀ?
ਹਾਂਜੀ ਹਾਂਜੀ ਹਾਂਜੀ।
ਅੱਛਾ।
ਤੇ ਉੱਥੇ ਚਲੋ ਥੋੜੀ ਬਹੁਤੀ ਬਹਿਸ ਹੋਈ ਸਾਡੀ, ਨਾਲੇ ਤਾਂ ਉਹਨਾਂ ਨੇ ਮੈਨੂੰ ਕੁੱਟਿਆ,
ਹੂੰ। ਅੱਛਾ।
ਨਾਲੇ ਕੁੱਟਿਆ, ਨਾਲੇ ਬੋਤਲਾਂ ਭੰਨਤੀ ਜਿਹੜੀ ਮੈਂ ਚਾਹੇ ਦੋ ਚਾਰ ਚੱਕ ਲੈ ਕੇ ਆਏ ਸੀ, ਨਾਲੇ ਮੈਨੂੰ ਘਰ ਤੋਰਿਆ।
ਅੱਛਾ।
ਪਰ ਉਹ ਬੰਦੇ ਦੀ ਇੰਨੀ ਵਧੀਆ ਗੱਲ, ਉਹ ਕੁੱਟਦਾ ਵੀ ਮਨਾਉਂਦਾ ਵੀ ਆਪ ਹੀ।
ਹੂੰ।
ਜਿਵੇਂ ਕੁੜੀਆਂ ਨੂੰ ਟਰੋਲ ਕਰਨਾ ਹੈ,
ਸੁਣਾਓ ਅੱਜ ਕੁਛ ਨਵਾਂ ਫਿਰ ਘੈਂਟ ਜਿਹਾ। ਮੈਂ ਕਿਹਾ ਉਹ ਸਾਹਮਣੇ ਬੈਠੀਆਂ, ਟਰੋਲ ਹੀ ਕਰਨਾ ਪਿਆ ਉਹਨਾਂ ਨੂੰ, ਸੁਣਾ ਦਿਓ ਕੁਛ।
ਸੁਣਾ ਦਿੰਦੇ ਹਾਂ।
ਹਾਂ, ਲੈ ਜਿੰਨੀਆਂ ਵੀ ਸਾਹਮਣੇ ਕੁੜੀਆਂ ਬੈਠੀਆਂ ਗੌਰ ਨਾਲ, ਜਿਹੜੇ ਸਾਡੀ ਸਪੈਸ਼ਲ ਰੀਲ ਦੇਖ ਰਹੀਆਂ, ਮਾੜਾ ਹੁਣ ਗੌਰ ਰੱਖਿਓ ਇਹਦੇ ਤੇ, ਮੁੰਡਾ ਤੁਹਾਡੇ ਤੇ ਕਮੈਂਟ ਕੱਸਣ ਲੱਗਿਆ।
ਨਹੀਂ, ਮਤਲਬ ਕਿ ਸਾਰਿਆਂ ਨੂੰ ਨਹੀਂ ਕਹਿੰਦਾ ਮੈਂ
ਸਾਰੀਆਂ ਨੂੰ ਨਹੀਂ ਕਹਿੰਦਾ, ਥੋੜੀਆਂ ਥੋੜੀਆਂ ਨੂੰ ਤਾਂ ਕਹਿਣਾ, ਇੱਕ ਦੋ ਨੂੰ ਕਹਿ ਰਿਹਾ। ਚਲੋ ਠੀਕ ਹੈ, ਇੱਕ ਦੋ ਕੁੜੀਆਂ ਨੂੰ ਕਹੂਗਾ ਹੁਣ, ਉਹਨੇ ਅਹ, ਖਿਆਲ ਰੱਖਿਓ ਤੁਸੀਂ।
ਕਿ ਮੈਂ ਛੱਡਦਾ ਨਹੀਂ ਹੁੰਦਾ ਮੁੜ ਕੇ, ਜਿਹਦੇ ਉੱਤੇ ਰੱਖ ਲਾ ਅੱਖ, ਕਿ ਉਹ ਤਾਂ ਫਿਰ ਵੀ ਹੱਸ ਹੱਸ ਗੱਲਾਂ ਕਰਦੀ ਆ।
ਹਾਂ ਹਾਂ।
ਉਸਤਾਦ ਮਾੜਾ ਜਿਹਾ ਆਪਣੇ ਹੱਲ ਨੂੰ ਸਾਂਭ ਕੇ ਰੱਖ, ਫਿਰ ਨਾ ਕਹੀਂ ਟੰਗ ਤੇ।
ਇਹ ਜਿਹੜਾ ਸਾਹਮਣੇ ਰੀਲ ਦੇਖੀ ਜਾਂਦਾ ਉਹਨੂੰ ਕਹਿ ਰਹੇ ਆ?
ਜਿਵੇਂ ਮਰਜ਼ੀ ਸਮਝ ਲਓ ਜੀ, ਕਰ ਦੋ ਟੈਗ ਫਿਰ।
ਠੀਕ ਹੈ, ਹਾਂ ਹਾਂ, ਜ਼ਰੂਰ ਜ਼ਰੂਰ। ਜਿਹੜੇ ਜਿਹੜੇ ਮੁੰਡੇ ਦੀ ਸਹੇਲੀ ਹੈਗੇ ਮਾੜਾ ਕਰ ਦੋ ਟੈਗ, ਠੀਕ ਹੈ। ਹਾਂ।
ਤੇ ਦੂਜਾ ਕਹਿੰਦਾ ਕਿ ਸਾਂਭ ਕੇ ਰੱਖ ਆਪਣੇ ਵਾਲੀ ਨੂੰ, ਮੈਨੂੰ ਕਹਿੰਦੀ ਤੇਰੇ ਨਾਲ ਪਿਆਰ ਆ, ਕਿ ਜੇ ਸਮਝਾਉਣਾ ਤਾਂ ਸਮਝਾ ਲੈ ਬਾਈ, ਤੇਰੀ ਸਹੇਲੀ ਮੇਰੇ ਨਾਲ ਗੱਲ ਕਰਨ ਨੂੰ ਤਿਆਰ ਆ।
ਹੂੰ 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 ਹੂੰ। ਕਹਿੰਦੇ ਗੱਲਾਂ ਹੁੰਦੀਆਂ ਤੇ ਹੁੰਦੀਆਂ ਰਹਿਣ ਦੇ, ਕਹਿੰਦੇ ਗੱਲਾਂ ਹੁੰਦੀਆਂ ਤੇ ਹੁੰਦੀਆਂ ਰਹਿਣ ਦੇ, ਰਾਹ ਦੇ ਰੋੜਿਆਂ ਨੂੰ ਰਾਹੇ ਰਾਹੇ ਪੈਣ ਦੇ। ਕਹਿੰਦੇ ਤੇਰੇ ਅੱਗੇ ਹੋਣਾ ਮਜਬੂਰ ਚਾਹੀਦਾ, ਉਹ ਰੱਬ ਆਣ ਕੇ ਪੁੱਛੇ ਤੈਨੂੰ ਕੀ ਚਾਹੀਦਾ, ਉਹ ਰੱਬ ਆਣ ਕੇ ਪੁੱਛੇ ਤੈਨੂੰ ਕੀ ਚਾਹੀਦਾ। ਸੋ ਦੋਸਤੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਮੈਂ ਤੁਹਾਡਾ ਆਪਣਾ ਬਿੱਟੂ ਬੇਪਰਵਾਹ। ਜਿਵੇਂ ਤੁਹਾਨੂੰ ਪਤਾ, ਤੁਹਾਨੂੰ ਹਰ ਵਾਰ ਇੱਕ ਨਵੀਂ ਨਵੀਂ ਸ਼ਖਸੀਅਤ ਦੇ ਨਾਲ ਮੈਂ ਮਿਲਣ ਦਾ ਮੌਕਾ ਲੈਂਦਾ ਰਹਿਣਾ ਤੇ ਸਾਨੂੰ ਵੀ ਐਂਟਰਟੇਨਮੈਂਟ ਕਰਨ ਦਾ ਜਿਹੜਾ ਮੌਕਾ ਮਿਲਦਾ ਰਹਿੰਦਾ। ਤੇ ਅੱਜ ਜਿਨ੍ਹਾਂ ਨੂੰ ਮੈਂ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗਾ, ਇੱਕ ਛੋਟੀ ਜਿਹੀ ਉਮਰ ਦੇ ਵਿੱਚ, ਜਿਵੇਂ ਕਹਿੰਦੇ ਛੋਟੀ ਉਮਰ ਦੇ ਵੱਡੀਆਂ ਪਲਾਂਘਾਂ ਪੁੱਟਣ ਵਾਲਾ ਇੱਕ ਛੋਟੀ ਜਿਹੀ ਉਮਰ ਦਾ ਨੌਜਵਾਨ ਆ ਸਾਹਿਲ ਗਿੱਲ। ਤੇ ਇੰਸਟਾਗ੍ਰਾਮ ਦੇ ਉੱਪਰ ਤੁਸੀਂ ਦੇਖਦੇ ਹੋ ਕਿਵੇਂ ਗੱਭਰੂ ਨੇ ਧੱਕ ਪਾਈ ਹੋਈ ਹੈ, ਤੇ ਨਾਲ ਨਾਲ ਮੈਂ ਤੁਹਾਨੂੰ ਉਹਦੀ ਆਈਡੀ ਵੀ ਮੈਂਸ਼ਨ ਕਰ ਦੇਣਾ। ਤੇ ਹੁਣ ਆਪਾਂ ਥੋੜੀ ਮੁਲਾਕਾਤ ਕਰਾਉਣੇ ਸਾਹਿਲ ਗਿੱਲ ਦੇ ਨਾਲ, ਆਓ ਜੀ। ਤੇ ਬਾਈ ਗਿੱਲ ਸਾਹਿਬ ਵੱਲੋਂ ਵੀ ਸਤਿ ਸ੍ਰੀ ਅਕਾਲ ਤੇ ਮੇਰੇ ਵੱਲੋਂ ਵੀ ਸਤਿ ਸ੍ਰੀ ਅਕਾਲ। ਹੁਣ ਆਪਾਂ ਸ਼ੁਰੂਆਤ ਕਰਦੇ ਪਹਿਲਾਂ ਐਂਟਰਟੇਨਮੈਂਟ ਤੋਂ। ਜਿਹੜੀ ਕਿਸੇ ਵੀ ਚੀਜ਼ ਦੀ ਆਪਾਂ ਸ਼ੁਰੂਆਤ ਕਰਦੇ ਹਾਂ ਆਪਾਂ, ਪਹਿਲਾਂ ਤਾਂ ਲੋਕ ਰੱਬ ਦੇ ਨਾਂ ਤੋਂ ਕਰਦੇ ਹੁੰਦੇ ਆ।
ਹਾਂਜੀ ਹਾਂਜੀ ਹਾਂਜੀ
ਹੁਣ ਤੁਸੀਂ ਬੇਸ਼ੱਕ ਰੱਬ ਦੇ ਨਾਂ ਤੋਂ ਕਰ ਲਿਓ, ਜੇ ਤੁਸੀਂ ਕਿਸੇ ਨੂੰ ਵੀ ਰੱਬ ਮੰਨਦੇ ਹੋ ਬੇਸ਼ੱਕ ਉਹਦੇ ਨਾਂ ਤੋਂ ਕਰ ਲਿਓ।
ਹਾਂਜੀ ਹਾਂਜੀ
ਆਪਾਂ ਐਂਟਰਟੇਨਮੈਂਟ ਤੋਂ ਗੱਲ ਸ਼ੁਰੂਆਤ ਕਰਦੇ ਹਾਂ, ਬੇਸ਼ੱਕ ਤੁਸੀਂ ਕੋਈ ਗੀਤ ਸੁਣਾ ਦਿਓ, ਬੇਸ਼ੱਕ ਕੋਈ ਸ਼ਾਇਰੀ ਸੁਣਾ ਦਿਓ, ਫਿਰ ਆਪਾਂ ਅਗਲੀ ਗੱਲ ਅੱਗੇ ਤੋਰਦੇ ਹਾਂ।
ਹਾਂਜੀ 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 ਹਾਂਜੀ। ਗਾਣਾ ਸੁਣਾਉਂਦੇ ਫਿਰ।
ਗਾਣਾ ਸੁਣਾ ਦਿਓ।
ਹੋ ਮੇਰਾ ਕਸੂਰ ਤੇ ਦੱਸ ਦੇ, ਕਿਉਂ ਹੋਇਆ ਦੂਰ ਤੇ ਦੱਸ ਦੇ, ਮੇਰਾ ਕਸੂਰ ਤੇ ਦੱਸ ਦੇ, ਕਿਉਂ ਹੋਇਆ ਦੂਰ ਤੇ ਦੱਸ ਦੇ, ਬਦਲ ਗਿਆ ਏ ਸੱਚਮੁੱਚ ਹੀ ਕਿ ਮੈਨੂੰ ਹੀ ਸਤਾਉਣਾ ਏ। ਬਦਲ ਗਿਆ ਏ ਸੱਚਮੁੱਚ ਹੀ ਕਿ ਮੈਨੂੰ ਹੀ ਸਤਾਉਣਾ ਏ। ਵੇ ਮੇਰੇ ਮਰਨੇ ਤੇ ਰੋਵੇਂਗਾ ਤੇ ਜਿਉਂਦੀ ਨੂੰ ਰਵਾਉਣਾ ਏ। ਵੇ ਮੇਰੇ ਮਰਨੇ ਤੇ ਰੋਵੇਂਗਾ ਤੇ ਜਿਉਂਦੀ ਨੂੰ ਰਵਾਉਣਾ ਏ।
ਗਾਇਕੀ ਸੋਹਣੀ ਆ ਆਪਣਾ ਸਾਹਿਲ, ਪਰ ਇਹ ਦੱਸੋ ਮੈਨੂੰ ਤੁਸੀਂ, ਜਿਵੇਂ ਆਪਾਂ ਆਈਡਲ ਮੰਨਦੇ ਨੇ ਕਿਸੇ ਨੂੰ ਹਨਾ, ਜਿਵੇਂ ਕੋਈ ਸਿੰਗਰ ਆ ਜਾਂ ਮੰਨ ਲਓ ਕਿਸੇ ਨੂੰ ਵੀ ਜਾਂ ਕਿਸੇ ਲਿਖਾਰੀ ਨੂੰ ਆਪਾਂ ਆਈਡਲ ਮੰਨਦੇ ਹੁੰਦੇ ਵੀ ਮੈਂ ਉਹਦੇ ਵਰਗਾ ਬਣਨਾ, ਫਿਰ ਤੁਹਾਨੂੰ ਜਿਹੜਾ ਮਤਲਬ ਤੁਹਾਡੇ ਨਜ਼ਰੀਏ ਦੇ ਅਕੋਰਡਿੰਗ ਤੁਸੀਂ ਕਿਹਨੂੰ ਜ਼ਿਆਦਾ ਪਸੰਦ ਕਰਦੇ ਹੋ ਖਾਸ?
ਹਾਂਜੀ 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 ਹਾਂਜੀ। ਅਹ ਬਾਈ ਗੁਲਾਬ ਸਿੱਧੂ ਜੀ।
ਗੁਲਾਬ ਸਿੱਧੂ ਬਾਈ।
ਹਾਂਜੀ ਹਾਂਜੀ।
ਪਰ ਉਹਨਾਂ ਦੀ ਤਾਂ ਫੋਕ ਗਾਇਕੀ ਹੈ ਜ਼ਿਆਦਾ।
ਫੋਕ 'ਚ ਵੀ ਵੀਰੇ ਮਤਲਬ ਕਿ ਮੈਂ ਸ਼ੁਰੂ ਤੋਂ ਹੀ ਜਦੋਂ ਮੈਂ ਗਾਉਂਦਾ ਸੀ ਤੇ ਕੋਈ ਕਲਾਸੀਕਲ, ਮਤਲਬ ਕਿ ਮੈਂ ਜਦੋਂ ਲਿਖਦਾ ਵੀ ਆ ਤੇ ਮੈਂ ਜ਼ਿਆਦਾ ਸੁਣ ਕਰ ਗੁਲਾਬ ਸਿੱਧੂ ਨੂੰ ਲਿਖਦਾ ਗਾ।
ਹੂੰ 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 ਠੀਕ ਹੈ।
ਹਾਂਜੀ, ਤੇ ਕਲਾਸੀਕਲ ਤਾਂ ਚਲੋ ਮੇਰਾ ਗਾਉਣਾ ਸ਼ੌਂਕ ਆ, ਅੱਗੇ ਜਾ ਕੇ ਤਾਂ ਫੋਕ 'ਚ ਹੀ ਜਾਣਾ ਗਾ।
ਅੱਗੇ ਮੰਨ ਲਓ ਫੋਕ 'ਚ ਜਾਣਾ, ਤੇ ਮੰਨ ਲਓ ਜਿਵੇਂ ਹੁਣ ਆਪਾਂ ਕਹਿ ਦਿੰਦੇ ਵੀ ਇੱਕ ਚਿਟਕ ਲੱਗੀ ਸਾਨੂੰ, ਜਾਂ ਤਾਂ ਉਹ ਕਿਸੇ ਨੂੰ ਦੇਖ ਕੇ ਲੱਗਦੀ ਆ, ਜਾਂ ਫਿਰ ਸਾਡੇ ਖੂਨ 'ਚ ਹੁੰਦੀ ਆ, ਜਾਂ ਫਿਰ ਸਾਡੇ ਪਰਿਵਾਰ ਦੇ ਵਿੱਚ ਵੀ ਕੋਈ ਹੁੰਦੇ ਨੇ ਮਤਲਬ ਇਦਾਂ ਦੇ ਸ਼ਖਸ ਜਿਹੜੇ ਮਤਲਬ ਕੋਈ ਗਾਉਂਦੇ ਨੇ ਜਾਂ ਲਿਖਦੇ ਨੇ, ਤੇ ਤੁਹਾਨੂੰ ਕਿੱਥੋਂ ਲੱਗੀ ਇਹ ਚੀਜ਼ ਦੀ?
ਹਾਂਜੀ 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 ਹਾਂਜੀ। ਮੈਂ ਤੁਹਾਨੂੰ ਦੱਸਦਾ ਗੱਲ ਵੀਰੇ, ਅਸੀਂ ਮਤਲਬ ਕਿ ਛੋਟੇ ਹੁੰਦੇ ਸੀਗੇ ਉਦੋਂ ਆਪਾਂ ਕਹਿ ਨੀ ਦਿੰਦੇ ਵੀ ਜਿਵੇਂ ਆਪਾਂ ਭਰਾਵਾਂ ਵਿੱਚ ਗੱਲ ਹੁੰਦੀ ਆ ਵੀ ਆਪਾਂ ਟਾਸਕ ਕਰਕੇ ਕਰਾਂਗੇ ਵੀ ਆਹ ਚੀਜ਼ ਕਰਨੀ ਅੱਗੇ ਜਾ ਕੇ।
ਹੂੰ ਹੂੰ ਬਿਲਕੁਲ।
ਤੇ ਮੇਰਾ ਬ੍ਰਦਰ ਵੱਡਾ ਗਾ, ਅਹ ਪਰਮ ਵੱਡਾ ਬਈ ਮੇਰਾ, ਤੇ ਚਾਚੇ ਤਾਏ ਦੇ ਮੁੰਡੇ ਅਸੀਂ ਸਕੇ।
ਹੂੰ ਹੂੰ
ਤੇ ਉਹ ਅਸੀਂ ਏਦਾਂ ਹੀ ਬੈਠੇ ਮਜ਼ਾਕ ਕਰ ਰਹੇ ਸੀਗੇ ਤੇ ਅਸੀਂ ਟੌਸ ਕਰ ਲਿਆ।
ਹੂੰ
ਉਹ ਕਹਿੰਦਾ ਮੈਂ ਫੌਜੀ ਬਣੂ, ਐ ਕਰੂੰ। ਅਸੀਂ ਦੋਨਾਂ ਨੇ ਡਿਸਾਈਡ ਕੀਤਾ ਵੀ ਆਪਾਂ ਸਿੰਗਰ ਬਣਾਂਗੇ।
ਠੀਕ ਹੈ।
ਮੈਂ ਉਦੋਂ ਤੋਂ ਫਿਰ ਅਸੀਂ ਇੱਕ ਆਪਣੇ ਇੱਧਰ ਮੇਰੇ ਤਾਇਆ ਜੀ ਆ, ਤੇ ਉਹਨਾਂ ਕੋਲ ਜਾ ਕੇ ਅਸੀਂ ਥੋੜਾ ਬਹੁਤਾ ਚਲੋ ਜਾਣ ਲੱਗੇ ਉਹਨਾਂ ਕੋਲ, ਤੇ ਉਹਨਾਂ ਨੇ ਸਾਨੂੰ ਮਾੜਾ ਮੋਟਾ ਦੱਸਿਆ, ਸਰਗਮਾਂ ਵਗੈਰਾ ਕਰਾਈਆਂ, ਉਹ ਅਸੀਂ ਕਰਦੇ ਹੁੰਦੇ।
ਹੂੰ ਹੂੰ ਅੱਛਾ,
ਤੇ ਚਲੋ ਉਹਨਾਂ ਨੂੰ ਮਾੜਾ ਮੋਟਾ ਦੇਖ ਦੇਖ ਕੇ ਫਿਰ ਮੈਂ ਹੌਲੀ ਹੌਲੀ ਅਹ ਉਸਤਾਦ ਕਮਲ ਖਾਨ ਸੁਣਨ ਲੱਗਿਆ।
ਠੀਕ ਹੈ।
ਉਹਨਾਂ ਨੂੰ ਸੁਣ ਕੇ ਫਿਰ ਅਸੀਂ ਕਲਾਸੀਕਲ ਜਾਣ ਲੱਗ ਗਿਆ ਸੀ ਮੈਂ। ਤੇ ਫਿਰ ਮੈਂ ਫੋਰਥ ਕਲਾਸ 'ਚ ਜਦੋਂ ਆਇਆ ਸੀ ਉਦੋਂ ਮੈਨੂੰ ਕੰਪੀਟੀਸ਼ਨਾਂ ਤੇ ਲੈ ਕੇ ਜਾਂਦੇ ਹੁੰਦੇ ਸੀ, ਜਿਵੇਂ ਕਿ ਕਵਿਤਾ ਵਗੈਰਾ, ਉਦੋਂ ਮੈਂ ਕਵਿਤਾ ਵਗੈਰਾ ਗਾ ਕੇ ਮਤਲਬ ਕਿ ਅੱਗੇ ਕਰਦੇ ਹੁੰਦੇ ਸੀਗੇ।
ਠੀਕ ਹੈ। ਹੂੰ
ਤੇ ਇਸ ਤੋਂ ਬਾਅਦ ਛੇਵੀਂ ਕਲਾਸ 'ਚ ਚਲੋ ਮੈਂ ਗਾਉਣ ਲੱਗ ਗਿਆ ਸਟੇਜ ਤੇ, ਮੈਨੂੰ ਵਧੀਆ ਸੱਦਣ ਲੱਗ ਗਏ ਮੈਮ ਵੀ ਵਗੈਰਾ ਸਾਰੇ, ਪਾਰਟੀਸਪੇਟ ਕਰਾਉਣ ਲੱਗ ਗਏ ਫੰਕਸ਼ਨਾਂ 'ਚ।
ਹੂੰ ਬਿਲਕੁਲ ਬਿਲਕੁਲ ਹਾਂ।
ਤੇ ਇਸ ਤੋਂ ਬਾਅਦ ਮੈਂ ਸੱਤਵੀਂ ਕਲਾਸ 'ਚ ਆਇਆ ਤੇ ਮੈਂ ਆਪਦਾ ਪਹਿਲਾ ਗਾਣਾ ਲਿਖਿਆ ਸੀ ਜੱਟ ਬਾਦਸ਼ਾਹ, ਰੈਪ ਲਿਖਿਆ।
ਜੱਟ ਬਾਦਸ਼ਾਹ ਰੈਪ।
ਹਾਂਜੀ, ਰੈਪ ਲਿਖਿਆ ਸੀ। ਉਹ ਹੁਣ YouTube ਤੇ ਹੈਗਾ, ਉਸ ਤੇ ਥੋੜ੍ਹੇ ਬਹੁਤ ਚਲੋ ਵਿਊ ਆਏ, ਪਚੱਤਰ ਕੁ ਕੇ ਜਾਂ ਛਿਹੱਤਰ ਕੁ ਕੇ ਵਿਊ ਹੈਗੇ ਹੈਗੇ।
ਆਪਾਂ ਉਹਦਾ ਜਿਹੜਾ ਲਿੰਕ ਹੈਗਾ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗੇ ਦਰਸ਼ਕਾਂ ਨੂੰ, ਤੁਸੀਂ ਦੇਖ ਵੀ ਸਕਦੇ ਹੋ ਉਸ ਦਾ ਜਿਹੜਾ ਲਿੰਕ ਹੈਗਾ। ਅੱਛਾ, ਨਾਲ ਨਾਲ ਆਪਾਂ ਹੁਣ ਜਿਹੜਾ ਗੱਲਾਂ ਬਾਤਾਂ ਦਾ ਸਿਲਸਿਲਾ ਜਾਰੀ ਵੀ ਰੱਖਾਂਗੇ, ਤੇ ਜਾਂ ਤਾਂ ਮੈਨੂੰ ਥੋੜੀ ਜਿਹੀ ਰੈਪ ਸੁਣਾ ਦਿਓ ਫਿਰ ਥੋੜੀ ਜਿਹੀ, ਹੁਣ ਮਾਹੌਲ ਵੀ ਬਣਦਾ ਰਹੂਗਾ, ਕਿਉਂਕਿ ਗੱਲਾਂ ਦੇ ਨਾਲ ਨਾਲ ਜਿਹੜੇ ਸਾਡੇ ਸੱਜਣ ਸਾਨੂੰ ਦੇਖ ਰਹੇ ਨੇ ਉਹਨਾਂ ਦੇ ਕੰਨ ਵੀ ਮਿੱਠੇ ਹੋਣੇ ਜ਼ਰੂਰੀ ਚਾਹੀਦੇ।
ਹਾਂਜੀ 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 ਹਾਂਜੀ। ਮੈਂ ਤੁਹਾਨੂੰ ਰੈਪ ਸੁਣਾਉਣਾ ਪੰਜਾਬ ਤੇ। ਮੈਂ ਪੰਜਾਬ ਤੇ ਰੈਪ ਲਿਖਿਆ ਸੀਗਾ।
ਹੂੰ
ਉਹ ਕਰਨਾ ਸੀਗਾ, ਪਰ ਚਲੋ ਇੱਧਰ ਫੋਕ ਫੋਕ ਕੰਨੀ ਆ ਗਿਆ ਫਿਰ ਮੈਂ।
ਠੀਕ ਹੈ।
ਉਹ ਵਧੀਆ ਲਿਖਣ ਲੱਗ ਗਿਆ, ਮੈਨੂੰ ਕਹਿੰਦੇ ਤੂੰ ਰੈਪ ਛੱਡ, ਤੂੰ ਆਹ ਚੀਜ਼ ਲਿਖ।
ਵੈਸਟਰਨ ਟੱਚ ਦੇ ਵਿੱਚ ਆ ਗਿਆ ਰੈਪ ਜਿਹੜਾ।
ਹਾਂਜੀ ਹਾਂਜੀ ਹਾਂਜੀ। ਤੇ ਰੈਪ ਮੈंने ਇੱਦਾਂ ਲਿਖਿਆ ਸੀਗਾ, ਉਹ ਪੰਜਾਬ ਤੇ ਲਾ ਕੇ ਆਪਣਾ ਆਪਣੇ ਲੌਂਗ ਲੌਂਗੀਆ ਜੀ ਨੇ ਲਿਖਿਆ।
ਗੋਪੀ ਲੌਂਗੇ ਬਾਈ।
ਹਾਂ, ਗੋਪੀ ਲੌਂਗੀਆ ਨੇ ਲਿਖਿਆ ਸੀਗਾ।
ਹੂੰ ਹੂੰ
ਤੇ ਉਸ ਨੂੰ ਦੇਖ ਕੇ ਫਿਰ ਮੈਂ ਲਿਖਿਆ, ਉਹ 'ਚ ਕੀ ਕਹਿੰਦਾ ਅ
ਜਿਵੇਂ ਤੁਸੀਂ ਪਾਰਟ ਟੂ ਲਿਖ ਲਿਆ ਮੰਨ ਲਓ, ਹਨਾ?
ਹਾਂਜੀ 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 ਮੈਂ ਪਾਰਟ ਟੂ ਲਿਖ ਲਿਆ ਉਹਦਾ।
ਅੱਛਾ।
ਤੇ ਉਹ 'ਚ ਕਹਿੰਦਾ, ਇੱਥੇ ਫੇਮ ਲੈਣ ਲਈ ਕੰਮ ਹੁੰਦੇ ਦੇਖ ਮਾੜੇ, ਇੱਥੇ ਪੜਦਾ ਨਹੀਂ ਕੋਈ। ਰਾਜਾ ਰਣਜੀਤ ਸਿੰਘ ਬਾਰੇ ਜਦੋਂ ਗਰਜਿਆ ਉਦੋਂ ਦੇਖ ਡੋਲਣੇ ਆ ਕੰਧਾਂ, ਹੁਣ ਡੁੱਬਦਾ ਪੰਜਾਬ ਨਾ ਕੋਈ ਬੋਲੇ ਦੇਖ ਬੰਦਾ। ਜਿਹੜਾ ਬੋਲਦਾ ਸੀ ਇੱਥੇ ਉਹਨੂੰ ਚੁੱਪ ਕਰਵਾਤਾ, ਜਿਹੜਾ ਬੋਲਦਾ ਸੀ ਤਾਂ ਹੀ MOOSE WALA ਮਰਵਾਤਾ। ਸੱਚ ਬੋਲਾਂ ਇੱਥੇ ਨਾ ਕੋਈ ਮਾਰਾਂ ਮੈਂ ਪਕਾਈ, ਇੱਥੇ ਗਿੱਲ ਦੇ ਆ ਰੈਪਾਂ ਵਿੱਚ ਪੂਰੀ ਆ ਸੱਚਾਈ। ਹੁਣ ਡੁੱਬਦਾ ਪੰਜਾਬ ਤੂੰ ਬਚਾਲਾ ਮੇਰੇ ਰੱਬਾ, ਜਿਹੜੇ ਪਹਿਲਾਂ ਸੀ ਰਿਵਾਜ ਹੁਣ ਦੱਸ ਕਿੱਥੋਂ ਲੱਭਾਂ। ਫੇਮ ਲੈਣ ਲਈ ਇੱਥੇ ਇੱਜ਼ਤ ਆ ਤਾਰੀ, ਕੁਝ ਸੋਚਿਆ ਨਹੀਂ ਲਾਤੀ ਦੇਖ ਸ਼ਰਮ ਆ ਸਾਰੀ। ਤੈਨੂੰ ਆਉਣਗੇ ਵਿਊ ਪਰ ਇੱਜ਼ਤ ਨਾ ਰਹੂ, ਤੇਰਾ ਬਾਪੂ ਤੇ ਉਹ ਭਾਈ ਦੋਵੇਂ ਨੀਵੀਂ ਪਾ ਕੇ ਰਹੂ। ਤੈਨੂੰ ਮਿਲੂਗੀ ਆ ਫੇਮ ਪੂਰਾ ਮਸ਼ਹੂਰ ਤੂੰ ਆ ਹੋਏਂਗੀ, ਕੱਲੀ ਬਹਿ ਕੇ ਦੇਖੀ ਭੁੱਬਾ ਮਾਰ ਮਾਰ ਰੋਏਂਗੀ।
ਹੂੰ ਨਹੀਂ, ਸੋਹਣੀ ਚੀਜ਼ ਲਿਖੀ, ਮੰਨ ਲਓ ਚੰਗੇ ਲਫ਼ਜ਼ਾਂ ਨੂੰ ਵੀ ਤਰਜੀਹ ਤੁਸੀਂ ਦਿੰਦੇ ਹੋ, ਹਨਾ?
ਇਹ ਚੀਜ਼ ਲਿਖੀ ਮੈंने। ਹਾਂਜੀ ਹਾਂਜੀ
ਤੇ ਜੇ ਆਪਾਂ ਨਾਲ ਨਾਲ ਗੱਲ ਕਰੀਏ, ਜਿਹੜੇ ਘਰ ਦੇ ਵਿੱਚ ਕਲਾਕਾਰੀ ਹੁੰਦੀ ਆ, ਕੋਈ ਵੀ ਆਰਟਿਸਟ ਹੁੰਦਾ, ਬੇਸ਼ੱਕ ਉਹ ਕੋਈ ਗਵੱਈਆ ਹੋਵੇ, ਗਾਉਣ ਵਾਲਾ ਹੋਵੇ, ਬੇਸ਼ੱਕ ਕੋਈ ਮਜੀਸ਼ੀਅਨ ਹੋਵੇ, ਕੋਈ ਸਾਜੀ ਜਿਵੇਂ ਆਪਾਂ ਕਹਿ ਦਿੰਦੇ ਆ, ਤੇ ਕਿਸੇ ਵੀ ਆਰਟਿਸਟ ਦੀ ਆਪਾਂ ਗੱਲਬਾਤ ਕਰੀਏ ਤਾਂ ਉਹਦੇ ਘਰ ਦਾ ਖਰਚਾ ਬੜਾ ਦਿੱਕਤ ਆਉਂਦੀ ਹੁੰਦੀ ਹੈ ਉਹਨੂੰ ਚਲਾਉਣ ਦੇ ਵਿੱਚ, ਕਿਉਂਕਿ ਇਹਦੇ ਵਿੱਚ ਪਹਿਲਾਂ ਛੇਤੀ ਛੇਤੀ ਬੰਦੇ ਨੂੰ ਤਰੱਕੀ ਨਹੀਂ ਨਾ ਮਿਲਦੀ।
ਹਾਂਜੀ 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 ਹਾਂਜੀ।
ਤੇ ਤੁਹਾਡੇ ਘਰ ਦੇ ਵਿੱਚ ਕਿੱਦਾਂ ਦਾ ਮਾਹੌਲ ਆ ਫਿਰ ਇਹਦਾ?
ਚਲੋ ਮਾਹੌਲ ਤਾਂ ਵੀਰੇ ਸਾ ਮਤਲਬ ਕਿ ਜਿਹੜੇ ਮਿਡਲ ਕਲਾਸ ਫੈਮਿਲੀ ਤੋਂ ਹੁੰਦੇ ਹੈਗੇ, ਉਹ ਇੰਨਾ ਬਜਟ ਨਹੀਂ ਚੱਕ ਸਕਦੇ।
ਹੂੰ ਹੂੰ ਹੂੰ
ਤੋ ਤਾਂ ਵੀ ਚਲੋ ਮੇਰੇ ਜਿਹੜੇ ਮਮ ਡੈਡ ਆ, ਉਹ ਤਾਂ ਵੀ ਮੈਨੂੰ ਪੂਰਾ ਸਪੋਰਟ ਕਰੀ ਜਾਂਦੇ, ਖੁੱਲ੍ਹ ਦਿੱਤੀ ਆ ਮਤਲਬ ਕਿ ਮੈਨੂੰ ਵੀ ਜਿੱਥੇ ਜਾਣਾ ਵੀ।
ਹੂੰ ਠੀਕ ਹੈ। ਹੂੰ ਵੀ ਝੰਡੇ ਕੱਢ ਕੇ ਆਈ।
ਹਾਂਜੀ ਹਾਂਜੀ।
ਠੀਕ ਹੈ।
ਤੇ ਮਾਤਾ ਵੀ ਚਲੋ, ਬਾਪੂ ਹਜੇ ਇੰਨਾ ਉਹ ਕਰਦੇ ਨੀਗੇ, ਮਾਤਾ ਕਿਤੋਂ ਨਾ ਕਿਤੋਂ ਕਰਕੇ ਪੈਸੇ ਜਾ ਕੇ ਵੀ ਤੂੰ ਜਾ।
ਹੂੰ ਹੂੰ ਕਰਦੇ ਹੈਲਪ ਪੂਰੀ ਕਰਦੇ।
ਹਾਂਜੀ ਹਾਂਜੀ।
ਤੇ ਯਾਰਾਂ ਦੋਸਤਾਂ ਦੀ ਸਪੋਰਟ ਕਿੰਨੀ ਕੁ ਆ ਬਾਈ ਕਿ ਟੀਚਰਾਂ ਵਾਲੇ ਫਿਰ ਸਾਰੇ?
ਯਾਰਾਂ ਦੋਸਤਾਂ ਦੀ ਸਪੋਰਟ ਹੈਗੀ ਹੈ ਵੀਰੇ, ਬਹੁਤ ਜ਼ਿਆਦਾ ਹੈਗੀ।
ਹੂੰ ਦਿਲੋਂ ਦੱਸਿਓ, ਦਿਲੋਂ।
ਹਾਂਜੀ ਹਾਂਜੀ। ਪਰ ਇੱਕ ਬੰਦਾ ਨਾਲ ਖੜਦਾ।
ਹੂੰ ਹੂੰ ਇੱਕ ਬੰਦਾ ਨਾਲ ਕੱਢਦਾ। ਕੀ ਨਾਂ ਕੀ ਮੈਂਸ਼ਨ ਕਰੋਗੇ?
ਰਵੀ ਵੀਰੇ।
ਰਵੀ ਬਾਈ।
ਹਾਂਜੀ ਹਾਂਜੀ।
ਪੂਰੀ ਪੂਰਾ ਨਾਂ ਕੀ ਆ?
ਰਵੀ ਸਿੱਧੂ ਕਹਿੰਦੇ ਆ ਬਾਈ ਨੇ।
ਰਵੀ ਸਿੱਧੂ, ਠੀਕ ਹੈ।
ਹਾਂਜੀ।
ਚਲੋ ਵਧੀਆ ਗੱਲ ਆ ਬਾਈ, ਚੰਗੀ ਚੀਜ਼ ਆ।
ਤੇ ਊਂ ਤਾਂ ਹੈਗੇ ਆ ਕਾਫੀ ਯਾਰ ਮਿੱਤਰ, ਫਿਲਹਾਲ ਥੋੜੇ ਬਹੁਤੇ ਆ, ਚਲੋ ਇੰਨੇ ਨੂੰ ਮੈਂ ਨਹੀਂ ਬੁਲਾਉਂਦਾ, ਮੇਨ ਸੱਤ ਅੱਠ ਜਣੇ ਆ ਜਿਨ੍ਹਾਂ ਨੂੰ ਮੈਂ ਪੂਰਾ ਵਧੀਆ ਬੁਲਾਉਂਦਾ।
ਹੂੰ ਹੂੰ ਠੀਕ ਹੈ।
ਹਾਂਜੀ
ਅੱਛਾ, ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਜੇ ਆਪਾਂ ਸੋਚਿਆ ਹੁੰਦਾ ਨਾ ਵੀ ਮੈਂ ਇੰਨੇ ਸਮੇਂ ਦੇ ਵਿੱਚ ਮੈਂ ਕੁਛ ਨਵਾਂ ਲੈ ਕੇ ਆ ਰਿਹਾ ਸਾਡੇ ਸੱਜਣਾਂ ਦੇ, ਜਿਹੜੇ ਸਾਨੂੰ ਦੇਖ ਰਹੇ ਦਰਸ਼ਕ ਸਾਡੇ, ਉਹਨਾਂ ਦੇ ਲਈ, ਹੈ ਨਾ, ਨਵਾਂ ਇਸ ਵਾਰ ਤੁਸੀਂ ਕੀ ਕਰੋਗੇ?
ਹਾਂਜੀ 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 ਹਾਂਜੀ
ਹੁਣ ਇੱਕ ਜਿਵੇਂ ਤੁਸੀਂ ਰੈਪ ਵੀ ਕਰਦੇ ਹੋ, ਗਾਣੇ ਵੀ ਤੁਸੀਂ ਗਾਉਂਦੇ ਹੋ, ਫੋਕ ਜਾਂ ਮਤਲਬ ਕਲਾਸੀਕਲ, ਤੁਸੀਂ ਜਿੱਦਾਂ ਦਾ ਵੀ ਟੱਚ ਲੈ ਕੇ ਆਉਂਦੇ ਹੋ, ਹੁਣ ਜਿਹੜਾ ਪਹਿਲਾਂ ਤੁਸੀਂ ਫਸਟ ਟਾਈਮ ਲੈ ਕੇ ਆਉਂਗੇ ਉਹ ਕੀ ਲੈ ਕੇ ਆਉਂਗੇ?
ਹਾਂਜੀ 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 ਹਾਂਜੀ। ਮੈਂ ਵੀਰੇ ਦਸਵੀਂ ਕਲਾਸ 'ਚ ਸੀ ਉਦੋਂ, ਅਹ ਮੇਰੇ ਨਾਲ ਅਸੀਂ ਰੈਪ ਕੀਤਾ ਕੀਤਾ ਸੀ ਉਦੋਂ, ਮਤਲਬ ਕਿ ਰਿਲੀਜ਼ ਕੀਤਾ ਸੀਗਾ।
ਹੂੰ ਹੂੰ
ਤੇ ਮੇਰੇ ਨਾਲ ਦਾ ਬੋਲ ਜਿਹੜਾ ਗਾਣੇ 'ਚ ਸੀ ਮੇਰੇ ਨਾਲ ਮੁੰਡਾ ਗਗਨਾ ਮੁੰਡੇ ਦਾ ਨਾਮ, ਉਹ ਮੈਨੂੰ ਬੋਲਦਾ ਤੂੰ ਧੱਕ ਚੈਂਪੀਅਨ 'ਚ ਚੀਜ਼ ਲਿਖ ਬਾਈ।
ਹੂੰ ਹੂੰ ਤੱਕ ਚੈਂਪੀਅਨ ਕੋਈ।
ਹਾਂਜੀ। ਤੇ ਉਸ ਟਾਈਮ ਬੈਠਾ ਮੈਂ ਸੋਚਿਆ, ਮੈਂ ਕਿਹਾ ਲਿਖਣੀ ਤਾਂ ਪਊ ਹੁਣ, ਕਿਹਾ ਬਾਈ ਨੇ।
ਹੂੰ ਬਿਲਕੁਲ, ਹਾਂ।
ਤੇ ਫਿਰ ਮੈਂ ਗਾਣਾ ਲਿਖਿਆ ਸੀ ਮੇਰੇ ਗਿੱਲ ਗੋਤ ਤੇ।
ਠੀਕ ਹੈ।
ਉਹਦੇ 'ਚ ਇੱਕ ਤੁਹਾਨੂੰ ਮੈਂ ਲਾਈਨ ਸੁਣਾਉਣਾ, ਉਹ ਚ ਕੀ ਕਹਿੰਦਾ, ਹੋ ਆਜਾ ਕਰਨਾ ਸਿਖਾਵਾਂ ਤੈਨੂੰ ਪਿਆਰ ਗੋਰੀਏ, ਹੋ ਗਿੱਲ ਗੁੱਟ ਤੇ ਲਖਾਲਾ ਮੇਰਾ ਨਾਂ ਗੋਰੀਏ, ਆਜਾ ਕਰਨਾ ਸਿਖਾਵਾਂ ਤੈਨੂੰ ਪਿਆਰ ਗੋਰੀਏ, ਨੀ ਤੂੰ ਗੁੱਟ ਤੇ ਲਖਾਲਾ ਮੇਰਾ ਨਾਂ ਗੋਰੀਏ। ਇਹ ਗਾਣਾ ਲਿਖਿਆ ਮੈਨੇ, ਉਹ ਕਹਿੰਦਾ ਕਿਆ ਬਾਤ ਹੈ।
ਜਿਵੇਂ ਹੁਣ ਜਿਹੜੇ ਆਪਣੇ ਰਿਸ਼ਤੇਦਾਰ ਭੈਣ ਭਾਈ ਹੁੰਦੇ ਨੇ, ਕਈ ਵਾਰ ਮੈਂ ਜ਼ਿਆਦਾਤਰ ਦੇਖਿਆ ਉਹ ਟੀਚਰਾਂ ਵੀ ਕਰਦੇ ਹੁੰਦੇ ਆ ਤੇ ਕਈ ਵਾਰ ਕਲਾਕਾਰਾਂ ਨੂੰ ਕੰਜਰ ਦਾ ਰੂਪ ਵੀ ਦਿੰਦੇ ਆ।
ਹਾਂਜੀ ਹਾਂਜੀ। ਹਾਂ ਹਾਂ ਜੀ।
ਤੇ ਕੋਈ ਹੈਗਾ ਫਿਰ ਇਹੋ ਜਿਹਾ ਕੋਈ ਰਿਸ਼ਤੇਦਾਰ ਜਿਹੜੇ ਨੇ ਮਿਹਣਾ ਮੂਹਣਾ ਮਾਰਿਆ ਹੋਵੇ ਕਦੇ?
ਅਹ ਮੈਂ ਤੁਹਾਨੂੰ ਐਵੇਂ ਗੱਪ ਮਾਰੀ ਜਾਵਾਂ ਵੀਰੇ, ਅੱਜ ਤੱਕ ਮੈਨੂੰ ਮਿਹਣਾ ਤਾਂ ਕਿਸੇ ਨੇ ਦਿੱਤਾ ਜਾਂ ਵੀ ਤੂੰ ਆ ਕਰ।
ਹੂੰ। ਠੀਕ ਹੈ।
ਮੇਰੇ ਜਿਹੜਾ ਛੋਟਾ ਮਾਮਾ, ਵੱਡਾ ਮਾਮਾ, ਉਹਨਾਂ ਦੇ ਵੀ ਪੂਰੀ ਫੁੱਲ ਸਪੋਰਟ ਆ।
ਹੂੰ। ਠੀਕ ਹੈ, ਮਤਲਬ ਲੱਤਾਂ ਖਿੱਚਣ ਵਾਲੇ ਚੋਂ ਨਹੀਂ ਖੈਰ ਹੈਗੇ ਕੋਈ ਸਪੋਰਟ ਵਾਲੇ ਜ਼ਿਆਦਾਤਰ।
ਅਹ ਹਾਂਜੀ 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 ਹਾਂਜੀ। ਉਹ ਹੈਗੇ ਆ ਕਈ ਮੁੰਡੇ ਗੁੰਡੇ ਜਦੋਂ ਸਕੂਲ 'ਚ ਜਾਂਦੇ ਆ, ਮਤਲਬ ਮਾੜਾ ਮੋਟਾ ਕਰ ਦਿੰਦੇ, ਟੀਚਰ ਵਗੈਰਾ ਕਰ ਦਿੰਦੇ ਆ ਵੀ ਉਹ ਆ ਗਿਆ।
ਹੂੰ। ਹਾਂ ਹਾਂ। ਹਾਂ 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 ਹਾਂ।
ਸੋ ਮੈਂ ਮਤਲਬ ਕਿ ਸੋਭੇ ਵੀਰੇ ਕੋਲ ਜਾਂਦਾ ਹੁੰਦਾ ਸੀ ਆਪਣੇ, ਚਲੋ ਵਧੀਆ ਬੁਲਾਉਂਦੇ ਆ ਮੈਨੂੰ, ਕਾਫੀ ਟਾਈਮ ਤੋਂ ਜਾਣਦੇ ਸੀ ਮੈਨੂੰ, ਸਕੂਲ 'ਚ ਪੜ੍ਹਦੇ ਹੁੰਦੇ ਸੀ ਮੇਰੇ ਨਾਲ ਉਦੋਂ।
ਠੀਕ ਹੈ। ਹੂੰ। ਹੂੰ। ਠੀਕ ਹੈ।
ਤੇ ਮੈਂ ਗਾਉਂਦਾ ਹੁੰਦਾ ਸੀ, ਮੈਨੂੰ ਚੱਕ ਕੇ ਲੈ ਜਾਂਦੇ ਸੀ ਕਲਾਸ 'ਚ, ਕਹਿੰਦੇ ਤੂੰ ਸੁਣਾ ਚੱਲ।
ਅੱਛਾ।
ਤੇ ਉਹਨਾਂ ਕੋਲ ਮੈਂ ਜਾਣ ਲੱਗ ਗਿਆ, ਉੱਥੇ ਮੈਨੂੰ ਕਹਿ ਦਿਆ ਕਰਨ ਵੀ ਤੂੰ ਐਂ ਕਰਦਾ ਜਾਂ ਉਹਦੇ ਦਮ ਤੇ ਜਾਂਦਾ।
ਹੂੰ।
ਉਹ ਬੰਦੇ ਨੇ ਵੀ ਮੈਨੂੰ ਸਮਝਾਇਆ ਤੂੰ ਕੁਛ ਨਹੀਂ ਹੁੰਦਾ ਵੀ ਕਰੀ ਚੱਲ, ਬਹੁਤ ਜਾਣੇ ਬੋਲਦੇ ਆ, ਬੋਲੀ ਜਾਣ ਦੇ, ਕਹਿੰਦੇ ਤੂੰ ਆਪਦਾ ਖਿੱਚੀ ਰੱਖ ਕੰਮ।
ਜਿਵੇਂ ਹੁਣ ਆਪਣੀ ਜ਼ਿੰਦਗੀ ਦੇ ਵਿੱਚ ਕਈ ਵਾਰ ਘਟਨਾਵਾਂ ਵਾਪਰਦੀਆਂ, ਕਈ ਵਾਰ ਸਾਡੀ ਜ਼ਿੰਦਗੀ 'ਚ ਕੋਈ ਇਹੋ ਜਿਹਾ ਹਾਦਸਾ ਵਾਪਰਦਾ ਵੀ ਸਾਨੂੰ ਬਹੁਤ ਅੰਦਰੋਂ ਤੋੜ ਕੇ ਰੱਖ ਦਿੰਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਕਈ ਵਾਰ ਸਾਡੀ ਜ਼ਿੰਦਗੀ 'ਚ ਇਹੋ ਜਿਹਾ ਹਾਦਸਾ ਵੀ ਵਾਪਰਦਾ ਤੇ ਅਸੀਂ ਉਹਨੂੰ ਯਾਦ ਕਰ ਕਰਕੇ ਅੱਜ ਵੀ ਹੱਸਦੇ ਹੁੰਦੇ ਹਾਂ, ਖੁਸ਼ ਹੁੰਦੇ ਹਾਂ ਅਸੀਂ ਇਕੱਲੇ ਬੈਠ ਕੇ ਵੀ, ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਕਿਹੜਾ ਜ਼ਿਆਦਾਤਰ ਯਾਦ ਆਉਂਦਾ?
ਅਹ ਸਾਨੂੰ ਹੈ ਤਾਂ ਹੈਗੇ ਆ ਵੀਰੇ ਵਾ- ਕਾਫੀ, ਪਰ ਉਹਨਾਂ ਚੋਂ ਜਿਵੇਂ ਕਿ ਮੇਰੇ ਜਦੋਂ ਤੁਹਾਨੂੰ ਮੈਂ ਦੱਸਿਆ ਸੀ ਸਿੱਖਦੇ ਹੁੰਦੇ ਸੀ ਅਸੀਂ, ਉਹ ਮੇਰੇ ਗੱਲ ਯਾਦ ਆ ਜਾਂਦੀ ਆ।
ਹਾਂ ਹਾਂ। ਹਾਂ ਹਾਂ।
ਮੇਰਾ ਵੱਡਾ ਭਾਈ ਸੀ, ਮੇਰੇ ਡੈਡੀ ਚਲੋ ਗਾਈਆਂ ਦਾ ਵਪਾਰ ਕਰਦੇ ਆ, ਅਸੀਂ ਤਿੰਨ ਜਾਣੇ ਸੀਗੇ, ਅਹ ਰਾਹੁਲ ਸੀ, ਚਲੋ ਚਾਚਾ ਲੱਗਦਾ ਮੇਰਾ, ਉਹ ਕਹਿੰਦਾ ਆਪਾਂ ਗਾਈ ਫੜ ਕੇ ਲੈ ਕੇ ਆਉਣੀ ਹੈ।
ਹਾਂ ਹਾਂ। ਬਿਲਕੁਲ। ਹੂੰ। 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 ਅੱਛਾ, ਗਾਈ ਫੜ ਕੇ ਲੈ ਕੇ ਆਉਣੀ ਹੈ।
ਗਾਈ ਫੜ ਕੇ ਲੈ ਕੇ ਆਉਣੀ। ਉੱਧਰ ਸਾਡੇ ਬਗਲ ਵਗੈਰਾ ਹੁੰਦੇ ਆ, ਫਿਰਦੇ ਹੁੰਦੇ ਗਾਈਆਂ, ਉਦੋਂ ਐਂ ਜਿਹਾ ਹੁੰਦਾ ਵੀ ਲੈ ਕੇ ਆਈਏ ਅਸੀਂ ਵੀ ਕੁਛ।
ਹਾਂ ਹਾਂ। ਹਾਂ, ਬਿਲਕੁਲ ਬਿਲਕੁਲ।
ਤੇ ਮੇਰੇ ਡੈਡੀ ਨੇ ਸਲਾਹ ਮਸ਼ਵਰਾ ਕੀਤਾ, ਉਹਨਾਂ ਨੇ ਕਹਿੰਦੇ ਵੀ ਬਾਈ ਗਾਂ ਫੜ ਕੇ ਲੈ ਕੇ ਆਉਣੀ।
ਹੂੰ।
ਤੇ ਕਹਿੰਦੇ ਕਹਿੰਦੇ ਚੱਲ ਲਿਆਓ। ਅਸੀਂ ਨਾ ਕਬਾੜ ਇਕੱਠਾ ਕਰ ਲਿਆ, ਬੋਤਲਾਂ ਵਗੈਰਾ ਇਕੱਠਾ ਕਰਕੇ ਅਸੀਂ ਵੱਜੇ।
ਅੱਛਾ। ਹੂੰ।
ਮੈਂ ਹਜੇ ਅੱਧ ਰਾਹ ਹੀ ਗਏ ਸੀ ਅਸੀਂ, ਮੇਰਾ ਪਰਮ ਵੱਡਾ ਭਰਾ ਬੋਲਦਾ, ਕਹਿੰਦਾ ਤੀਜਾ ਰਲਿਆ ਕੰਮ ਕਰੇ।
ਹਾਂ। ਤੀਜੇ ਰਲੇ ਕੰਮ ਕਰ ਲਿਆ, ਤੁਹਾਨੂੰ ਕਹਿੰਦਾ ਸੀ?
ਹਾਂਜੀ ਹਾਂਜੀ ਹਾਂਜੀ।
ਅੱਛਾ।
ਤੇ ਉੱਥੇ ਚਲੋ ਥੋੜੀ ਬਹੁਤੀ ਬਹਿਸ ਹੋਈ ਸਾਡੀ, ਨਾਲੇ ਤਾਂ ਉਹਨਾਂ ਨੇ ਮੈਨੂੰ ਕੁੱਟਿਆ,
ਹੂੰ। ਅੱਛਾ।
ਨਾਲੇ ਕੁੱਟਿਆ, ਨਾਲੇ ਬੋਤਲਾਂ ਭੰਨਤੀ ਜਿਹੜੀ ਮੈਂ ਚਾਹੇ ਦੋ ਚਾਰ ਚੱਕ ਲੈ ਕੇ ਆਏ ਸੀ, ਨਾਲੇ ਮੈਨੂੰ ਘਰ ਤੋਰਿਆ।
ਅੱਛਾ।
ਪਰ ਉਹ ਬੰਦੇ ਦੀ ਇੰਨੀ ਵਧੀਆ ਗੱਲ, ਉਹ ਕੁੱਟਦਾ ਵੀ ਮਨਾਉਂਦਾ ਵੀ ਆਪ ਹੀ।
ਹੂੰ। ਵੱਡਾ ਭਰਾ ਪਿਆਰ ਕਰਦਾ।
ਹਾਂਜੀ ਹਾਂਜੀ।
ਹੂੰ।
ਤੇ ਚਲੋ ਉਹ ਚੀਜ਼ਾਂ ਯਾਦ ਕਰਕੇ ਕਈ ਵਾਰ ਆ ਜਾਂਦਾ।
ਹੂੰ।
ਹੁਣ ਬਾਈ ਹਰੇ ਪਿੰਡ ਰਹਿੰਦੇ ਹੈਗੇ, ਚਾਚਾ ਜੀ ਦੀ ਡੈਥ ਤੋਂ ਬਾਅਦ ਉਹ ਪਿੰਡ ਰਹਿਣ ਲੱਗ ਗਏ ਸੀ ਤੇ ਆ ਜਾਂਦੇ ਕਈ ਵਾਰ ਬੁਲਾ ਲੈਂਦੇ ਆ।
ਹੂੰ। ਅੱਛਾ। ਹੂੰ। ਹੂੰ।
ਪਰ ਜਿਵੇਂ ਤੁਸੀਂ ਕਿਹਾ ਵੀ ਇੱਕ ਬੰਦਾ ਜਮਾ ਖਾਸ, ਰਵੀ ਬਾਈ।
ਹੂੰ। ਉਹ ਰਵੀ ਹੋਈ ਹੈ ਖਾਸਾ, ਠੀਕ ਹੈ।
ਹਾਂਜੀ, ਉਹ ਬੰਦੇ ਨੇ ਮਤਲਬ ਕਿ ਇੰਨੀ ਕੀ ਜ਼ਿਆਦਾ ਸਪੋਰਟ ਕੀਤੀ ਆ।
ਤੇ ਨਾ ਹੂੰ।
ਅਸੀਂ ਮਿਲੇ, ਮੈਂ ਲਾਇਬ੍ਰੇਰੀ ਬੈਠਾ ਸੀ, ਅਸੀਂ ਕੁੜੀਆਂ ਵਗੈਰਾ ਦੀ ਤਿਆਰੀ ਕਰਾਉਂਦੇ ਹੁੰਦੇ ਸੀ, ਪੰਦਰਾਂ ਅਗਸਤ ਸੀਗੀ।
ਹੂੰ। ਹੂੰ।
ਅਸੀਂ ਸਾਰਿਆਂ ਦੀ ਮਤਲਬ ਕਿ ਸਾਡੀ ਆਈਟਮਾਂ ਹੁੰਦੀਆਂ ਸੀ, ਜਿਵੇਂ ਰਾਸ਼ਟਰੀ ਗਾਣ ਵਗੈਰਾ ਹੋ ਗਿਆ, ਇਹ ਇੱਦਾਂ ਕੁਛ, ਭੰਗੜਾ ਵਗੈਰਾ ਹੋ ਗਿਆ।
ਹੂੰ।
ਬਾਈ ਭੰਗੜਾ ਸਿਖਾਉਂਦਾ ਹੁੰਦਾ ਸੀ ਤੇ ਉਹ ਵੀ ਟ੍ਰੇਨ ਕਰ ਕਰ ਰਿਹਾ ਸੀ, ਅਸੀਂ ਵੀ ਇੱਧਰੋਂ, ਤੇ ਨਾਲ ਸੈਮ ਸੀ ਮੁੰਡਾ, ਉਹ ਚਲੋ ਬਾਈ ਰਵੀ ਨਾਲ ਵਧੀਆ ਬੁਲਾਉਂਦਾ ਹੁੰਦਾ ਸੀ।
ਠੀਕ ਹੈ। ਹੂੰ।
ਬੁਲਾਉਂਦਾ ਤਾਂ ਰਵੀ ਬਾਈ ਪਹਿਲਾਂ ਵੀ ਸੀ ਮੈਨੂੰ, ਮਤਲਬ ਕਿ ਇੰਨਾ ਨਹੀਂ ਸੀ ਉਦੋਂ।
ਹੂੰ। ਹੌਲੀ ਹੌਲੀ ਪਿ- ਪਿਆਰ ਜ਼ਿਆਦਾ ਬਣ ਗਿਆ।
ਹਾਂਜੀ ਹਾਂਜੀ ਹਾਂਜੀ।
ਹੂੰ।
ਤੇ ਉਹ ਸਾਨੂੰ ਮਿਲਿਆ, ਅਸੀਂ ਤਬਲਾ ਚੱਕਿਆ, ਲੋਡ ਕਰਾਉਣ ਲਈ ਬਾਹਰ ਵਗ ਗਏ, ਬਾਈ ਆਇਆ, ਚਲੋ ਉੱਥੋਂ ਜਾ ਕੇ ਬਾਈ ਸਾਨੂੰ ਵਧੀਆ, ਮੈਨੂੰ ਵਧੀਆ ਬੁਲਾਉਣ ਲੱਗ ਗਿਆ।
ਹੂੰ। ਹੂੰ।
ਤੇ ਇਸ ਤੋਂ ਬਾਅਦ ਇੰਨਾ ਕੁ ਜ਼ਿਆਦਾ ਮੋਹ ਪਿਆਰ ਪਿਆ।
ਹੂੰ। ਹੁਣ ਘਰ ਵਾਂਗੂ ਵਰਤ ਵਰਤਈ ਹੈ ਜਿਵੇਂ ਕਹਿ ਦਿੰਦੇ ਆਪਾਂ।
ਹਾਂਜੀ, ਵੱਡਾ ਭਰਾ ਹੀ ਲਾ ਲਓ, ਵੱਡੇ ਭਰਾ ਵਾਂਗੂ ਖੜਾ ਨਾਲ।
ਠੀਕ ਹੈ।
ਤੇ ਹੁਣ ਮੈਂ ਸਿੱਖ ਵੀ ਰਿਹਾ ਚਲੋ
ਹਾਂ ਹਾਂ।
ਆਪਣਾ, ਮਾਤਾ ਨੇ ਹੁਣ ਚਲੋ ਬਾਹਰ ਜਾਣਾ, ਤੇ ਵੱਡੇ ਬਾਈ ਨੇ ਫੀਸ ਭਰੀ ਮੇਰੀ, ਸੱਤ ਕੁ ਹਜ਼ਾਰ ਰੁਪਇਆ ਭਰਤਾ ਆਪਦੇ ਕੋਲ, ਪ੍ਰੋਗਰਾਮ ਤੋਂ ਲਾ ਕੇ ਆਏ ਸੀ, ਬਾਈ ਨੇ ਭਰੀ ਆ ਸਾਰੀ ਫੀਸ ਜੀ ਉਹ।
ਹੂੰ। ਠੀਕ ਹੈ। ਠੀਕ ਹੈ। ਨਹੀਂ, ਵਧੀਆ ਤਾਂ ਸਪੋਰਟ ਕਰਨੀ ਬਣਦੀ ਵੀ ਹੈ ਹਨਾ, ਫੇਰ ਹੀ ਕਲਾਕਾਰ ਅੱਗੇ ਨੂੰ ਆਉਂਦੇ ਆ।
ਹਾਂਜੀ ਹਾਂਜੀ। ਨਹੀਂ ਅੱਜ ਕੱਲ੍ਹ ਵੀਰੇ ਪਤਾ ਕੀ ਸੋਚਦਾ ਬੰਦਾ ਵੀ ਕਰਦਾ ਕਰੀ ਜਾਂਦੇ, ਆਪਾਂ ਕੀ ਲੈਣਾ।
ਹੂੰ। ਹੂੰ। ਆਪਣੇ ਲਈ ਤਾਂ ਸਾਰੇ ਕਰਦੇ ਆ, ਪਰ ਕਿਸੇ ਲਈ ਕਰਨਾ ਬਹੁਤ ਵੱਡੀ ਗੱਲ ਹੁੰਦੀ ਹੈ।
ਹਾਂਜੀ ਹਾਂਜੀ ਹਾਂਜੀ। ਤੇ ਉਹਨੇ ਪੈਸੇ, ਹੁਣ ਕੱਲ੍ਹ ਪਰਸੋਂ ਦੀ ਗੱਲ ਹੈ, ਮੈਂ ਬੱਸ ਗਿਆ, ਮੈਂ ਕਿਹਾ ਬਾਈ ਮੈਂ ਕਲਾਸ ਲਾਉਣ ਜਾਣਾ, ਤੇ ਕਹਿੰਦਾ ਤੂੰ ਚੱਲ ਜਾ ਚੱਲ ਫਿਰ, ਮੈਨੂੰ ਫੋਨ ਲਾ ਦੀ ਜਾਣ ਤੋਂ ਤੁਰਨ ਲੱਗੇ।
ਹੂੰ। ਹੂੰ। ਹੂੰ।
ਇੱਥੋਂ ਗਿਆ ਮੈਂ ਸਕੂਲ ਤੋਂ ਬਾਅਦ ਬੱਸ ਫੜ ਲਈ, ਬੱਸ ਇੱਥੋਂ ਆਈ ਦੋ ਪੰਦਰਾਂ ਤੇ, ਸਾਢੇ ਤਿੰਨ ਮੈਨੂੰ ਉੱਥੇ ਲਾਇਆ, ਤੇ ਚਾਰ ਚਾਰ ਪੰਜਾਹ ਤੋਂ ਉੱਥੋਂ ਬੱਸ ਤੁਰੀ, ਸੱਤ ਵਜੇ ਮੈਂ ਉਲਝਦਾ ਉਲਝਦਾ ਉੱਥੇ ਹੀ ਖੜਾ ਰਿਹਾ।
ਅੱਛਾ। ਹੂੰ। ਅੱਛਾ।
ਮੈਂ ਕਿਹਾ ਬਾਈ ਨੂੰ ਫੋਨ ਲਾਇਆ, ਮੈਂ ਕਿਹਾ ਬਾਈ ਯਾਰ ਬੱਸ ਨਹੀਂ ਆਈ, ਤੇ ਕਹਿੰਦਾ ਮੈਂ ਚੱਲ ਪੁੱਛਦਾ, ਤੂੰ ਆ ਕੇ ਰੱਖ।
ਠੀਕ ਹੈ।
ਉੱਥੋਂ ਫਿਰ ਜਿਹੜੇ ਜਿਹਨਾਂ ਤੋਂ ਸਿੱਖ ਰਿਹਾ ਉਸਤਾਦ ਜੀ ਤੋਂ, ਉਹਨਾਂ ਨੇ ਫੋਨ ਕੀਤਾ ਅੱਗੇ, ਉਹ ਮੈਨੂੰ ਛੱਡ ਕੇ ਆਏ ਸੁੱਖੋ ਕੈਂਚੀਆਂ, ਉੱਥੋਂ ਮੈਂ ਬੈਠਾ ਰਿਹਾ।
ਹੂੰ।
ਮੈਂ ਤੜਕੇ ਦੀ ਰੋਟੀ ਨਹੀਂ ਖਾ ਕੇ ਗਿਆ ਸੀਗਾ, ਸੁਬਾਹ ਸਕੂਲ ਜਾਣ ਲੱਗੇ ਮੈਨੂੰ ਆਇਆ ਸੀ ਕਾਹਲੀ ਸੀ, ਹੈ ਮੇਰਾ ਪਹਿਲਾ ਦਿਨ ਸੀ।
ਹੂੰ।
ਸਕੂਲ 'ਚ ਗਿਆ, ਸਕੂਲ 'ਚ ਮੈਨੂੰ ਉਠਾ ਲਿਆ ਬੈਂਚ ਤੋਂ, ਕਹਿੰਦੇ ਉੱਠ, ਕਹਿੰਦੇ ਕੀ ਕਰਦਾ ਸਕੂਲ 'ਚ ਤੂੰ, ਕਹਿੰਦੇ ਕਾਫੀ ਲੰਮੀਆਂ ਗੈਰ ਹਾਜ਼ਰੀਆਂ ਤੇਰੀਆਂ, ਕਹਿੰਦੇ ਤੇਰਾ ਤਾਂ ਨਾਂ ਕੱਟਤਾ।
ਅੱਛਾ। ਹੂੰ। ਅੱਛਾ।
ਤੇ ਮੈਨੂੰ ਕਹਿੰਦੇ ਅਰਜੀ ਉਰਜੀ ਲਿਖ। ਮੈਂ ਕਿਹਾ ਸਰ ਜੀ ਐਂ ਕਾਹਤੋਂ ਕਰਦੇ ਹੋ, ਮੈਂ ਕਿਹਾ ਪਹਿਲਾ ਦਿਨ ਤਾਂ ਹੈਗਾ, ਤੁਸੀਂ ਪਹਿਲੇ ਦਿਨ ਹੀ ਭਜਾਈ ਜਾਂਦੇ ਹੋ ਮੈਨੂੰ।
ਹੂੰ। ਹਾਂ, ਬਿਲਕੁਲ ਬਿਲਕੁਲ।
ਤੇ ਉਹ ਕਹਿੰਦੇ ਚੱਲ ਅਰਜੀ ਲਿਖ ਦੇ, ਕਹਿੰਦੇ ਅੱਗੇ ਤੋਂ ਬਾਅਦ ਗੈਰ ਹਾਜ਼ਰ ਤੇਰਾ ਨਾਂ ਕੱਟਦਾ।
ਹੂੰ।
ਮੈਂ ਕਿਹਾ ਠੀਕ ਹੈ ਜੀ। ਤੇ ਉੱਥੋਂ ਫਿਰ ਬਾਈ ਮੈਨੂੰ ਲੈ ਕੇ ਆਇਆ। ਨਹੀਂ ਅੱਜ ਕੱਲ੍ਹ ਵੀਰੇ ਬੰਦਾ ਸੋਚਦਾ ਵੀ ਕੀ ਕਰਨ ਜਾਵਾਂਗੇ ਇੰਨੇ ਦੋਨਾਂ ਦਾ ਪੈਟਰੋਲ ਫੂਕਦਾ, ਉਹ ਕਿਹੜਾ ਪਾਣੀ ਤੇ ਚੱਲਦਾ ਗਾ।
ਹਾਂ ਹਾਂ, ਬਿਲਕੁਲ ਬਿਲਕੁਲ।
ਉਹ ਬੰਦਾ ਘਰੋਂ ਆਇਆ ਤੇ ਉੱਥੋਂ ਮੈਨੂੰ ਲੈ ਕੇ ਆਇਆ।
ਹੂੰ। ਅੱਛਾ।
ਤੇ ਘਰੋਂ ਵੀ ਚਲੋ ਆਪਣੇ ਵਧੀਆ ਹੈਗਾ, ਬਾਈ ਨੂੰ ਰੋਕਦੇ ਨੀ ਮੈਨੂੰ ਕਿਤੇ ਵੀ ਜਾਣਾ, ਬਾਈ ਨਾਲ ਟੋਕਦੇ ਨੀ, ਰੋਕਦੇ ਨੀ, ਪੂਰਾ ਓਕੇ ਆ ਬਾਈ।
ਹੂੰ। ਜਿਵੇਂ ਨਾ ਹੁਣ ਨਵੀਂ ਉਮਰ ਦੇ ਵਿੱਚ ਕੋਈ ਕਲਾਕਾਰ ਪੈਦਾ ਹੁੰਦਾ, ਅੱਗੇ ਨੂੰ ਵਧਣਾ ਉਹਨੇ, ਫਿਰ ਉਹਨੂੰ ਸਪੋਰਟ ਦੀ ਲੋੜ ਹੁੰਦੀ ਆ।
ਹਾਂਜੀ ਹਾਂਜੀ
ਜਾਂ ਤਾਂ ਕਿਸੇ ਕਲਾਕਾਰ ਬਣੀ ਉਹ ਝਾਤੀ ਮਾਰਦਾ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਕਿਸੇ ਦਾ ਪੱਲਾ ਫੜਿਆ ਨਹੀਂ ਜਾਂ ਤੁਹਾਨੂੰ ਕਿਸੇ ਨੇ ਪੱਲਾ ਫੜਾਇਆ ਨਹੀਂ, ਜਾਂ ਫਿਰ ਕਦੇ ਕੋਈ ਇਦਾਂ ਦੀ ਘਟਨਾ ਵਾਪਰੀ ਹੈ?
ਅਹ ਮਤਲਬ ਕਿ ਵੀਰੇ ਚਲੋ ਵੀਰਾ ਕਰਦਾ ਗਾ, ਤੁਹਾਨੂੰ ਮੈਂ ਦੱਸਿਆ ਸੀ।
ਨਹੀਂ, ਏਦਾਂ ਨਹੀਂ ਕਹਿ ਰਿਹਾ ਮੈਂ, ਜਿਵੇਂ ਕੋਈ ਕੋਈ ਨਾਮਵਰ ਕਲਾਕਾਰ ਹੋ ਗਏ, ਕੋਈ ਉਹਨਾਂ ਕਿਸੇ ਤੱਕ ਤੁਸੀਂ ਪਹੁੰਚ ਕੀਤੀ ਪਰ ਯਾਰ ਤੁਹਾਡਾ ਕਿਸੇ ਨੇ ਪੱਲਾ ਹੀ ਨਹੀਂ ਫੜਿਆ?
ਹਾਂਜੀ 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 ਹਾਂਜੀ। ਨਾ, ਹਜੇ ਤੱਕ ਤਾਂ ਵੀਰੇ ਕਿਸੇ ਨੇ ਮਤਲਬ ਹੱਥ ਨਹੀਂ ਫੜਿਆ। ਜਾਣਾ ਸੀ ਗੁਲਾਬ ਬਾਈ, ਗੁਲਾਬ ਬਾਈ ਨਾਲ ਚਲੋ ਕਰਨਾ ਸੀ, ਅਸੀਂ ਮਿਲ ਕੇ ਆਏ ਸੀ।
ਹੂੰ ਹੂੰ
ਹੁਣ ਵੀਰਾ ਚੱਲਿਆ ਐਸ਼ ਲੌਂਗੋਵਾਲ, ਉਹਨਾਂ ਦਾ ਥੌਲੇ ਗਾਣਾ ਆਇਆ, ਤੇ ਉਹਨਾਂ ਕੋਲ ਬਾਈ ਲੈ ਕੇ ਗਿਆ, ਮੈਨੂੰ ਮਿਲਾ ਕੇ ਲੈ ਕੇ ਆਇਆ ਬਾਈ ਲੌਂਗੋਵਾਲ।
ਹੂੰ ਹੂੰ ਠੀਕ ਹੈ। ਹੂੰ
ਤੇ ਉੱਥੇ ਚਲੋ ਬਾਈ ਨੇ ਬਹੁਤ ਵਧੀਆ ਗੱਲਾਂ ਦੱਸਿਆ ਸਾਨੂੰ ਵੀ ਤੂੰ ਐ ਨਹੀਂ ਐ ਕਰ, ਹਜੇ ਵੀ ਲਿਖੀ ਚੱਲ।
ਹੂੰ ਹੂੰ
ਗੁਲਾਬ ਬਾਈ ਕੋਲ ਵੀ ਜਾਣ ਦੀ ਫੇਰ ਕੋਸ਼ਿਸ਼ ਕਰੀ, ਪਹਿਲਾਂ ਕੋਈ ਸਿਰਾ ਕੋਈ ਚੀਜ਼ ਲਿਖਾ, ਤੇ ਉਹ ਵੀ ਫੇਰ ਹੀ ਬੰਦਾ ਵੀ ਹੱਥ ਫੜੂਗਾ।
ਬਿਲਕੁਲ ਹਾਂ। ਹੂੰ
ਮੈਂ ਮਤਲਬ ਕਿ ਵੀਰੇ ਐਦਾਂ ਸੋਚਦਾ ਵੀ ਇੱਕ ਹੁੰਦਾ ਵੀ ਕਿਸੇ ਦੇ ਦਮ ਤੇ ਉਹ ਕਰਨਾ, ਇੱਕ ਹੁੰਦਾ ਆਪਦੇ ਦਮ ਤੇ ਕਰਨਾ।
ਹੂੰ ਹਾਂ ਹਾਂ ਬਿਲਕੁਲ।
ਜੇ ਕਿਸੇ ਕੋਈ ਬੰਦਾ ਕਿਸੇ ਦੇ ਘਰ ਰੋਟੀ ਪੱਕਦੀ ਕਰਦਾ, ਕੀ ਮਾੜੀ ਚੀਜ਼ ਆ ਉਹ।
ਹੂੰ ਬਿਲਕੁਲ ਸਹੀ ਗੱਲ।
ਤੇ ਮੈਂ ਮਤਲਬ ਕਿ ਬਹੁਤ ਜਾਣੇ ਕਹਿੰਦੇ ਆ ਵੀ ਤੂੰ ਐ ਨੀ ਕਰ, ਵੀ ਤੂੰ ਜਿਵੇਂ ਹੁਣ ਸੋਭੇ ਦੀ ਬਾਈ ਦੀ ਗੱਲ ਆ ਗਈ, ਵੀ ਤੂੰ ਉਹਦੇ ਦਮ ਤੇ।
ਹੂੰ
ਮੇਰੇ ਪੇਜ ਤੇ ਬਹੁਤ ਵਧੀਆ ਵਿਊ ਆਉਣ ਲੱਗ ਗਏ ਸੀ ਵੀਰੇ, ਵਧੀਆ ਗਰੋਥ ਕਰ ਗਏ ਸੀ ਪੇਜ।
ਠੀਕ ਹੈ। ਹੂੰ
ਪਰ ਤੁਹਾਨੂੰ ਪਤਾ ਕਹਿਣ ਲੱਗ ਗਏ ਕਹਿਣ ਲੱਗ ਗਏ ਮੈਂ ਵੀ ਉਦਾਂ ਹੀ ਕਰ ਗਿਆ।
ਹੂੰ
ਤੇ ਮੈਂ ਸੈਮ ਨਾਲ ਵੀਡੀਓ ਬਣਾਉਣ ਲੱਗ ਗਿਆ, ਉਹ ਵੀ ਚਲੋ ਪਹਿਲੀ ਵੀਡੀਓ ਬਣਾਈ ਅਸੀਂ, ਉਹ ਵੀ ਵਗ ਗਈ ਵਧੀਆ।
ਹੂੰ
ਤੇ ਇਸ ਤੋਂ ਬਾਅਦ ਫਿਰ ਗਰੋਥ ਕਰਨ ਨੂੰ ਹਟ ਗਿਆ। ਤੇ ਚਲੋ।
ਫਨੀ ਚੀਜ਼ਾਂ ਫਿਰ ਕੀ ਲਿਖਦੇ ਹੋ ਮੇਨ? ਕੋਈ ਹੱਸਣ ਹਸਾਉਣ ਵਾਲੀਆਂ ਵੀ ਐ ਮਤਲਬ ਸਾਡਾ ਢਿੱਡ ਇਕੱਠਾ ਹੋ ਜੇ ਸਾਡਾ ਹੱਸ ਹੱਸ ਕੇ।
ਅਸੀਂ ਵੀਰੇ ਮਤਲਬ ਕਿ ਸ਼ੇਅਰ ਵਗੈਰਾ ਜਿਵੇਂ ਕੁੜੀਆਂ ਨੂੰ ਟਰੋਲ ਕਰਨਾ ਹੈ,
ਸੁਣਾਓ ਅੱਜ ਕੁਛ ਨਵਾਂ ਫਿਰ ਘੈਂਟ ਜਿਹਾ। ਮੈਂ ਕਿਹਾ ਉਹ ਸਾਹਮਣੇ ਬੈਠੀਆਂ, ਟਰੋਲ ਹੀ ਕਰਨਾ ਪਊ ਉਹਨਾਂ ਨੂੰ, ਸੁਣਾ ਦਿਓ ਕੁਛ।
ਸੁਣਾ ਦਿੰਦੇ ਜੀ।
ਹਾਂ ਲੈ, ਜਿੰਨੀਆਂ ਵੀ ਸਾਹਮਣੇ ਕੁੜੀਆਂ ਬੈਠੀਆਂ ਗੌਰ ਨਾਲ, ਜਿਹੜੇ ਸਾਡੀ ਸਪੈਸ਼ਲ ਰੀਲ ਦੇਖ ਰਹੀਆਂ, ਮਾੜਾ ਹੁਣ ਗੌਰ ਰੱਖਿਓ ਇਹਦੇ ਤੇ, ਮੁੰਡਾ ਤੁਹਾਡੇ ਤੇ ਕਮੈਂਟ ਕੱਸਣ ਲੱਗਿਆ।
ਨਹੀਂ, ਮਤਲਬ ਕਿ ਸਾਰਿਆਂ ਨੂੰ ਨਹੀਂ ਕਹਿੰਦਾ ਮੈਂ,
ਸਾਰੀਆਂ ਨੂੰ ਨਹੀਂ ਕਹਿੰਦਾ, ਥੋੜੀਆਂ ਥੋੜੀਆਂ ਨੂੰ ਤਾਂ ਕਹਿਣਾ, ਇੱਕ ਦੋ ਨੂੰ ਕਹਿ ਰਿਹਾ। ਚਲੋ ਠੀਕ ਹੈ, ਇੱਕ ਦੋ ਕੁੜੀਆਂ ਨੂੰ ਕਹੂਗਾ ਹੁਣ, ਉਹਨੇ ਅਹ, ਖਿਆਲ ਰੱਖਿਓ ਤੁਸੀਂ।
ਕਿ ਮੈਂ ਛੱਡਦਾ ਨਹੀਂ ਹੁੰਦਾ ਮੁੜ ਕੇ, ਜਿਹਦੇ ਉੱਤੇ ਰੱਖ ਲਾ ਅੱਖ, ਕਿ ਉਹ ਤਾਂ ਫਿਰ ਵੀ ਹੱਸ ਹੱਸ ਗੱਲਾਂ ਕਰਦੀ ਆ।
ਹਾਂ ਹਾਂ
ਉਸਤਾਦ ਮਾੜਾ ਜਿਹਾ ਆਪਣੇ ਹੱਲ ਨੂੰ ਸਾਂਭ ਕੇ ਰੱਖ, ਫਿਰ ਨਾ ਕਹੀਂ ਟੰਗ ਤੇ।
ਇਹ ਜਿਹੜਾ ਸਾਹਮਣੇ ਰੀਲ ਦੇਖੀ ਜਾਂਦਾ ਉਹਨੂੰ ਕਹਿ ਰਹੇ ਆ?
ਜਿਵੇਂ ਮਰਜ਼ੀ ਸਮਝ ਲਓ ਜੀ, ਕਰ ਦੋ ਟੈਗ ਫਿਰ।
ਠੀਕ ਹੈ। ਹਾਂ ਹਾਂ ਜ਼ਰੂਰ ਜ਼ਰੂਰ, ਜਿਹੜੇ ਜਿਹੜੇ ਮੁੰਡੇ ਦੀ ਸਹੇਲੀ ਹੈਗੇ ਮਾੜਾ ਕਰ ਦੋ ਟੈਗ, ਠੀਕ ਹੈ। ਹਾਂ
ਤੇ ਦੂਜਾ ਕਹਿੰਦਾ ਕਿ ਸਾਂਭ ਕੇ ਰੱਖ ਆਪਣੇ ਵਾਲੀ ਨੂੰ, ਮੈਨੂੰ ਕਹਿੰਦੀ ਤੇਰੇ ਨਾਲ ਪਿਆਰ ਆ, ਕਿ ਜੇ ਸਮਝਾਉਣਾ ਤਾਂ ਸਮਝਾ ਲੈ ਬਾਈ, ਤੇਰੀ ਸਹੇਲੀ ਮੇਰੇ ਨਾਲ ਗੱਲ ਕਰਨ ਨੂੰ ਤਿਆਰ ਆ।
ਹੂੰ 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 ਸੋਹਣੀ ਚੀਜ਼ ਆ, ਘੈਂਟ ਚੀਜ਼ ਆ। ਇਦਾਂ ਫਿਰ ਚੀਜ਼ਾਂ ਤੁਸੀਂ ਰੀਲਾਂ ਵਗੈਰਾ ਪਾਉਂਦੇ ਰਹਿੰਦੇ ਹੋ। ਇੱਕ ਵਾਰੀ ਆਈਡੀ ਜ਼ਰੂਰ ਮੈਂਸ਼ਨ ਕਰ ਦਿਓ ਬੋਲ ਕੇ ਇੱਕ ਵਾਰੀ।
ਹਾਂਜੀ ਹਾਂਜੀ। ਅਹ ਬਾਈ ਆਪਣੀ ਆਈਡੀ ਗਿੱਲ ਲਿਖਾਰੀ ਜ਼ੀਰੋ ਵਨ, ਤੇ ਬਾਕੀ ਸਪੋਰਟ ਰੱਖੋ ਪੂਰੀ।
ਤੇ ਕਹਿੰਦੇ ਵਕਤ ਬਹੁਤ ਕੀਮਤੀ ਹੁੰਦਾ, ਸਮੇਂ ਦੇ ਹਿਸਾਬ ਨਾਲ ਇਜਾਜ਼ਤ ਲੈਣੀ ਬਣਦੀ ਹੈ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਤੁਹਾਡਾ ਧੰਨਵਾਦ ਤੇ ਖਾਸ ਕਰਕੇ ਸਾਡੇ ਦਰਸ਼ਕਾਂ ਦਾ ਵੀ ਧੰਨਵਾਦ। ਜਾਂਦੇ ਜਾਂਦੇ ਕੋਈ ਨਿੱਘਾ ਜਿਹਾ ਸੁਨੇਹਾ ਕੋਈ?
ਧੰਨਵਾਦ ਵੀਰੇ ਤੁਹਾਡਾ।
ਤੇ ਬਸ ਇੰਨਾ ਹੀ ਕਹਿ- ਕਹਿਣਾ ਚਾਹੂੰ ਬਈ ਸਪੋਰਟ ਰੱਖੋ, ਵੀ ਜਿਹੜੇ ਬੰਦੇ ਦਾ ਤੁਹਾਡਾ ਹੱਥ ਫੜਿਆ ਜਾਂਦਾ ਵੀ ਉਹਨੂੰ ਸਪੋਰਟ ਕਰੋ ਵੱਧ ਤੋਂ ਵੱਧ, ਵੀ ਕਿਸੇ ਦਾ ਚੰਗਾ ਜਾਂ ਮਾੜਾ ਨਾ ਸੋਚੋ,
ਹੂੰ ਬਿਲਕੁਲ, ਹਾਂ। ਹੂੰ ਹਾਂ, ਇਹ ਤਾਂ ਗੱਲ ਹੈ।
ਵੀ ਉਹਨੂੰ ਕਹੋ, ਉਹਨੂੰ ਹੌਸਲਾ ਦਿਓ ਵੀ ਤੁਸੀਂ ਤੂੰ ਕਰ ਸਕਦਾ, ਵੀ ਪੂਰਾ ਜਿੱਥੇ ਜਾਏਂਗਾ ਝੰਡੇ ਕੱਢ ਦੇ।
ਹੂੰ ਬਿਲਕੁਲ ਬਿਲਕੁਲ।
ਉਹਨੂੰ ਵੀ ਨਿਰਾਸ਼ ਨਾ ਕਰੋ ਵੀ ਤੂੰ ਕੀ ਕਰੀ ਜਾਂਦਾ ਯਾਰ, ਵੀ ਕੰਜਰ ਕੀਤਾ ਯਾਰ, ਛੱਡ ਖੜਾ, ਤੂੰ ਆਪਦਾ ਹੋਰ ਕੰਮੀ ਲੱਗ।
ਹੂੰ
ਜਿਹੜਾ ਕੰਮ ਕਰਦੇ ਹੋ ਉਹਦੇ ਤੇ ਫੋਕਸ ਰੱਖੋ, ਉਹਨੂੰ ਕਰਦੇ ਜਾਓ, ਕਦੇ ਨਾ ਕਦੇ ਤਾਂ ਸਕਸੈਸ ਹੋਊਗੀ।
ਹੂੰ ਬਿਲਕੁਲ ਬਿਲਕੁਲ ਬਿਲਕੁਲ। ਨਹੀਂ ਵਧੀਆ ਬਾਈ, ਤੁਸੀਂ ਬਹੁਤ ਵ- ਹੌਸਲਾ ਜਿਹੜਾ ਰੱਖੀ ਫਿਰਦੇ ਹੋ। ਤੇ ਜੇ ਵੀਡੀਓ ਤੁਹਾਨੂੰ ਸਹੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ, ਤੇ ਮੁੰਡੇ ਦੀ ਗਾਇਕੀ ਤੁਹਾਨੂੰ ਕਲਾਕਾਰੀ ਕਿੱਦਾਂ ਦੀ ਲੱਗੀ ਇੱਕ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ। ਹੋ ਸਕੇ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ। Thank you, ਸ਼ੁਕਰੀਆ, ਮਿਹਰਬਾਨੀ। ਜਿਉਂਦੇ ਰਹੋ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।